ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਜਨਮ ਤੁਹਾਰੇ ਲਿਖੇ ਸੰਸਥਾ ਤੋਂ ਬੰਟੀ। ਦੋਸਤੋ, ਸਪੇਨ ਦੇ ਹਰ ਇੱਕ ਪਿੰਡ ਦੀ ayuntamiento ਦੇ ਵਿੱਚ ਤੁਸੀਂ ਜਾ ਕੇ ਆਪਣੇ ਲਈ ਇੱਕ ਜ਼ਮੀਨ ਦਾ ਟੋਟਾ ਇਹਦਾ ਅਪਲਾਈ ਕਰ ਸਕਦੇ ਆ, ਠੀਕ ਹੈ। ਉਹਨੂੰ ਕਹਿੰਦੇ Huertos urbanos। ਤੁਹਾਨੂੰ ਜਦੋਂ ਤੁਸੀਂ ਫਾਰਮ ਭਰ ਕੇ ਦੇਣਾ ਤੇ ਤੁਹਾਨੂੰ ਜੇ ਤੁਹਾਡੀ ਕਿਸਮਤ 'ਚ ਹੋਇਆ ਤਾਂ ਤੁਹਾਨੂੰ ਇੰਨਾ ਜ਼ਮੀਨ ਦਾ ਟੋਟਾ ਮਿਲਣਾ ਖੇਤੀ ਕਰਨ ਵਾਸਤੇ, ਠੀਕ ਹੈ ਜੀ। ਖੇਤੀ ਕਰਨ ਆ ਹਰ ਇੱਕ ਨੂੰ ਮਿਲਿਆ ਇਦਾਂ, ਦੇਖ ਲਓ, ਤੁਸੀਂ ਦੇਖ ਸਕਦੇ ਹੋ। ਮੈਂ ਪਿਛਲਾ ਕੈਮਰਾ ਚਲਾ ਕੇ ਦਿਖਾਉਣਾ, ਤੁਸੀਂ ਦੇਖ ਸਕਦੇ ਨੰਬਰ ਵਾਈਜ਼ ਮਿਲਦਾ। ਉਨਾਸੀ ਨੰਬਰ ਆ ਇਹ ਸੰਦੀਪ ਨੂੰ ਮਿਲਿਆ ਤੇ ਇੱਧਰ ਆ ਬਾਕੀ ਆ ਖੇਤੀ ਕਰਦੇ। ਸੰਡੇ ਵਾਲੇ ਦਿਨ ਤਾਂ ਇੱਥੇ ਬਹੁਤ ਰੌਣਕਾਂ ਸੀ। ਉਹ ਉਧਰ ਸਾਨੂੰ ਮਿਲਿਆ, ਮੇਰੀ ਮੰਮੀ ਉਧਰ ਪਰੇ ਖੜੇ ਆ, ਮੇਰੀ ਵਾਈਫ। ਤੇ ਇਹ ਮੈਂ ਤਾਂ ਦੱਸ ਰਿਹਾ ਕਿਉਂਕਿ ਬਹੁਤ ਸਾਰੇ ਆਪਣੇ ਸਾਡੇ ਭਰਾ ਜਿਹੜੇ ਉਹਨਾਂ ਦੀਆਂ ਫੈਮਲੀਆਂ ਜਾਂ ਉਹਨਾਂ ਦੀ ਮੰਮੀ ਇੱਥੇ ਆਏ ਆ, ਉਹ ਘਰੇ ਬੋਰ ਹੁੰਦੇ ਆ। ਅਕਸਰ ਕਹਿੰਦੇ ਨਾ ਬਜ਼ੁਰਗ ਬੋਰ ਹੁੰਦੇ ਆ, ਤੇ ਇੰਡੀਆ ਤਾਂ ਚਲੋ ਖੇਤਾਂ 'ਚ ਚੱਲਦੇ, ਖੇਤੀਬਾੜੀ ਕਰ ਲਿਆ ਜਾਂ ਉਹ ਕਰ ਲਿਆ। ਇੱਥੇ ਇਦਾਂ ਆ ਕਿ ਇੱਥੇ ਬੰਦਾ ਅੰਦਰ ਬੋਰ ਹੋ ਜਾਂਦਾ, ਤੇ ਉਹਦੇ ਵਾਸਤੇ ਮੈਂ ਅੱਜ ਲੱਗਾ ਵੀਡੀਓ ਪਾਉਣ। ਆਹ ਮੇਰੇ ਆ ਨੱਬੇ ਨੰਬਰ, ਜਿਹੜੀ ਨੱਬੇ ਨੰਬਰ ਜਿਹੜਾ ਸਾਡਾ, ਠੀਕ ਆ ਜੀ। ਆਹ ਲਾਈ ਸੀਗੀ ਬੱਬੂ, ਕੀ ਕੀ ਲਾਇਆ ਸੀ ਇਹਦੇ 'ਚ? ਚੱਪਲਾਂ ਉੱਧਰ ਪਈਆਂ।
ਮੈਂ ਮੇਥੇ ਲਾਏ, ਉਹ ਸਰੋਂ ਲਾਈ ਆ, ਇੱਥੇ ਲਸਣ ਬੀਜਿਆ ਹੋਇਆ, ਸਾਰਾ ਕੁਛ ਲੱਗਿਆ।
ਹਾਂ, ਇਹ ਤੇ ਇਹ ਮਰਲਾ ਡੇਢ ਮਰਲਾ ਜਗ੍ਹਾ ਤਾਂ ਦਿੰਦੇ ਆ ਉਹ, ਤੇ ਮਰਲਾ ਲਾ ਲਓ ਤੁਸੀਂ। ਤੇ ਨਾਲ ਮੋਹਰੇ ਟੂਟੀ ਲੱਗੀ ਉਹ ਆ, ਮੈਂ ਦਿਖਾਣਾ। ਆਹ ਟੂਟੀ ਲੱਗੀ ਉਹ ਆ। ਹਰ ਇੱਕ ਜਿੰਨਾ ਇੱਕ ਟੋਟਾ ਨਾ, ਯਾਨੀ ਕਿ ਇਹ ਨਹੀਂ ਆ ਕਿ ਕੱਲ੍ਹ ਨੂੰ ਲੜੇ ਲੜਾਈ ਝਗੜਾ ਕਰੇ। ਆਹ ਟੂਟੀ ਇਹ ਸਾਨੂੰ ਟੂਟੀ ਆ ਸਾਡੇ ਵਾਲੇ ਨੂੰ, ਇੱਧਰ ਆਹ ਟੂਟੀ ਹੈਗੀ ਆ ਇੱਧਰ ਵਾਲੇ ਨੂੰ। ਹਰ ਇੱਕ ਇਹ ਬਾਕੀ ਸਪੈਨਿਸ਼ ਆ, ਸਾਰੇ ਸਪੈਨਿਸ਼ਾਂ ਦਾ ਆ। ਟਰੈਕਟਰ ਇੱਧਰ ਲੁਕੋ ਕੇ ਖੜਾ ਕੀਤਾ ਉਹਨਾਂ ਨੇ। ਤੇ ਇਹ ਆਪਣੇ ਆਪਣੇ ਜਿਹੜਾ ਉਹਨਾਂ ਨੇ ਮਤਲਬ ਕੋਈ ਲੜਾਈ ਝਗੜਾ ਨਹੀਂ, ਵਿੱਚ ਆ ਬੱਲੀਆਂ ਨਾਲ ਨਿਸ਼ਾਨੀ ਲਾਈ ਉਹ ਪੱਕੀ, ਠੀਕ ਆ, ਜਾਂ ਚਗਾਠਾਈਆਂ ਰੱਖੀਆਂ। ਇੱਧਰਲੇ ਬੰਨੇ ਆ ਛਿਆਸੀ ਨੰਬਰ ਕਿਸੇ ਦੀ, ਤੇ ਆ ਕਿਸੇ ਨੇ ਆਪਣਾ ਬਣਾ ਲਿਆ ਬਹੁਤ ਸੋਹਣਾ ਜਾਲੀ ਨਾਲ। ਇੱਕ ਉਹ ਸਾਹਮਣੇ ਤੁਸੀਂ ਦੇਖ ਸਕਦੇ ਆ, ਉਹ ਬਣਾਇਆ ਉਹਨਾਂ ਨੇ, ਮਤਲਬ ਖੇਤੀ ਅੰਦਰ ਹੀ ਅੰਦਰ ਕਰਨੀ ਉਹਨਾਂ ਨੇ, ਬਾਹਰ ਕਰਨਾ ਕੱਖ ਨਹੀਂ। ਆਹ ਬੁੜਾ ਬਹੁਤ ਮਿਹਨਤੀ ਆ ਵਾਲਾ, ਮੈਂ ਦੇਖਿਆ ਆਹ ਬੁੜਾ ਬਹੁਤ ਮਿਹਨਤੀ ਆ। ਤੇ ਹਰ ਇੱਕ ਮੂਹਰੇ ਟੂਟੀ ਲੱਗੀ ਹੋਆ, ਤੁਸੀਂ ਆਪਣਾ ਪਾਈਪ ਲਿਆ ਕੇ ਪਾਣੀ ਦਾ ਜੋ ਵੀ ਕਰਨਾ, ਤੁਸੀਂ ਜੋ ਵੀ ਬੀਜਣਾ ਚਾਹੁੰਦੇ ਆ। ਹੁਣ ਮੈਂ ਤੁਹਾਨੂੰ ਦਿਖਾਉਣਾ ਜਿਹੜੀਆਂ ਜਿਹੜੀਆਂ ਇਹ ਤਾਂ ਸਾਨੂੰ ਹੁਣ ਮਿਲੀਆਂ ਨਾ, ਜਿਹੜੀਆਂ ਪਹਿਲਾਂ ਮਿਲੀਆਂ ਨਾ, ਉਹਨਾਂ ਨੇ ਕੀ ਕੀ ਖੇਤੀ ਕੀਤੀ ਉਹ ਮੈਂ ਦਿਖਾ ਕੇ ਲਿਆਉਣਾ। ਆਹ ਦੇਖ ਸਕਦੇ ਹੁਣ ਤੁਸੀਂ, ਇਹ ਯਾਨੀ ਕਿ ਇਹ ਨਹੀਂ ਆ ਕਿ ਇੱਥੋਂ ਤੁਸੀਂ ਕਿੱਲਿਆਂ ਦੇ ਕਿੱਲੇ ਮੰਨ ਲਓ ਜਿੱਦਾਂ ਕਣਕਾਂ ਨਿਕਲ ਜਾਂਦੀਆਂ ਜਾਂ ਬੋਰੀਆਂ ਦੀਆਂ ਬੋਰੀਆਂ ਕਣਕਾਂ ਦੀਆਂ, ਇਦਾਂ ਨਹੀਂ ਆ। ਮਤਲਬ ਤੁਹਾਡੇ ਆਪਣੇ ਖਾਣ ਜੋਗੀ ਜਿਹੜੀ ਆ ਉਹ ਸਬਜ਼ੀ ਵਗੈਰਾ ਹੋ ਸਕਦੀ ਆ। ਹਾਂ, ਹਰ ਹਰ ਇੱਕ ਨੇ ਆਪਣਾ ਆਪਣਾ ਜਾਣੀ ਕਿ ਬਣਾਇਆ, ਟਕਿਆ ਆ। ਇੱਧਰ ਆਲੂ ਦੇਖੋ, ਇੰਨੀ ਕੁ ਜਗ੍ਹਾ ਚ ਆਲੂ ਲਾਇਓ ਆ। ਉਹ ਬੈਂਗਣ ਲੱਗੇ ਹੋ, ਮੈਂ ਤੁਹਾਨੂੰ ਬੈਂਗਣ ਲੱਗੇ ਦਿਖਾਣਾ। ਇਹ ਆ ਬੈਂਗਣ ਲੱਗੇ ਹੋ ਆ।
ਮਤਲਬ ਤੁਸੀਂ ਇਦਾਂ, ਮੈਂ ਹੁਣ ਬਸ ਇਹੀ ਦੱਸਣਾ ਚਾਹੁੰਦਾ ਕਿ ਜਿੱਦਾਂ ਹੁਣ ਕਈ ਬਹੁਤ ਸਾਰੇ ਸਾਡੇ ਵੀਰ ਆ, ਉਹ ਸਵੇਰ ਸਵੇਰ ਦਾ ਕੰਮ ਕਰਕੇ ਸ਼ਾਮੀ ਵਿਹਲੇ ਹੋ ਜਾਂਦੇ ਆ ਤੇ ਫਿਰ ਘਰੇ ਜਿੱਦਾਂ ਉਹ ਕਹਿੰਦੇ ਯਾਰ ਬੋਰ ਹੋ ਗਿਆ ਸ਼ਾਮੀ। ਇੱਕ ਤਾਂ ਫੋਨ, ਸੱਚੀ ਗੱਲ ਦੱਸਾਂ ਤਾਂ ਫੋਨ ਦਾ ਖਹਿੜਾ ਵੀ ਛੁੱਟ ਜਾਂਦਾ ਇੱਥੇ ਆ ਕੇ। ਤੇ ਮੈਂ ਵੀ ਫੋਨ ਉਦੋਂ ਹੀ ਚੱਕਦਾ ਜਾਂ ਕੋਈ ਵੀਡੀਓ ਬਣਾਉਣੀ ਹੋਵੇ ਜਾਂ ਕੋਈ ਬਹੁਤ ਜ਼ਿਆਦਾ ਜ਼ਰੂਰੀ ਫੋਨ ਆ ਰਿਹਾ, ਨਹੀਂ ਤਾਂ ਅਦਰਵਾਈਜ਼ ਇੱਥੇ ਆ ਕੇ ਫੋਨ ਨਹੀਂ ਮੈਂ ਚੱਕਦਾ। ਉਹਦੀ ਸ਼ਰਤ ਇਹ ਆ ਕਿ ਤੁਸੀਂ ਸਪੇਨ ਦੇ ਕਿਸੇ ਵੀ ਪਿੰਡ 'ਚ ਰਹਿੰਦੇ ਆ, ਤੁਸੀਂ ਆਪਣੀ ayuntamiento ਜਾਣਾ। ਮੈਂ ਉੱਪਰ ਨਾਮ ਲਿਖ ਦਾਂਗਾ, ਵੀਡੀਓ ਦੇ ਉੱਪਰ ਮੈਂਸ਼ਨ ਕਰ ਦਾਂਗਾ ਕੀ ਤੁਸੀਂ ਕਹਿਣਾ Huertos urbanos, ਠੀਕ ਆ ਜੀ। ਉਹਨਾਂ ਨੇ ਤੁਹਾਨੂੰ ਇੱਕ ਫਾਰਮ ਦੇਣਾ, ਉਹ ਫਾਰਮ ਤੁਸੀਂ ਉੱਪਰ ਭਰਨਾ, ਆਪਣਾ ਨਾਮ ਭਰਨਾ, ਸੌਖਾ ਹੀ, ਕੋਈ ਐਡਾ ਔਖਾ ਨਹੀਂਗਾ। ਉੱਪਰ ਉੱਪਰ ਆਪਣਾ ਨਾਮ ਭਰ ਦੇਣਾ, ਥੱਲੇ ਐਡਰੈਸ ਭਰ ਦੇਣਾ, ਆਪਣਾ ਟੈਲੀਫੋਨ ਨੰਬਰ ਤੇ ਈਮੇਲ ਲਿਖ ਦੇਣੀ ਆ, ਠੀਕ ਆ ਜੀ। ਤੇ ਦੋ ਚਾਰ ਮਹੀਨੇ ਵਿੱਚ ਵਿੱਚ ਉਹਨਾਂ ਨੇ ਲਿਸਟ ਕੱਢੀ ਜਾਣੀ ਆ, ਜਿਹੜਾ ਜਿਹੜਾ ਨਾਮ ਜਿਹਦਾ ਜਿਹਦਾ ਹੋਇਆ ਉਹਨੂੰ ਉਹਨਾਂ ਨੇ ਫੋਨ ਕਰਨਾ, ਜਿੱਦਾਂ ਕਿ ਮੈਨੂੰ ਹੋਇਆ, ਉਹਨਾਂ ਨੇ ਫੋਨ ਕਰਨਾ, ਫੋਨ ਕਰਕੇ ਦੱਸ ਦੇਣਾ ਕਿ ਇੰਨੀ ਤਰੀਕ ਨੂੰ ਇੰਨੇ ਵਜੇ ਆ ਜਾਓ, ਤੁਹਾਨੂੰ ਜਿਹੜਾ ਤੁਹਾਨੂੰ ਜਿਹੜਾ ਪਲਾਟ ਤੁਹਾਡਾ ਨਾਮ ਨਿਕਲਿਆ ਉਹ ਪਲਾਟ ਦੇ ਵਿੱਚ ਤੁਹਾਨੂੰ ਜਾ ਕੇ ਉਹਨਾਂ ਨੇ ਸਾਰੇ ਬੰਦਿਆਂ ਨੂੰ ਸਾਰਿਆਂ ਨੂੰ ਸੱਦ ਲੈਣਾ ਇੱਕੋ ਦਿਨ। ਉਹਨਾਂ ਨੇ ਆ ਕੇ ਦੱਸ ਦੇਣਾ ਇੰਨੇ ਨੰਬਰ ਤੇਰਾ ਹੈ, ਇੰਨੇ ਨੰਬਰ ਤੇਰਾ, ਇੰਨੇ ਨੰਬਰ ਤੇਰਾ, ਠੀਕ ਆ। ਫਿਲਹਾਲ ਉਹ ਦਿੰਦੇ ਸਾਲ ਵਾਸਤੇ, ਲੇਕਿਨ ਜਿੱਦਾਂ ਹੁਣ ਇੱਥੇ ਪੁਰਾਣੇ ਬੁੱਢੇ ਆ ਜਿਨ੍ਹਾਂ ਨੇ ਲਈਆਂ, ਉਹ ਦੱਸਦੇ ਆ ਕਿ ਸਾਨੂੰ ਪੰਜ ਪੰਜ ਸਾਲ ਹੋ ਗਏ ਆ, ਇਹ ਵਾਪਸ ਨਹੀਂ ਲੈਂਦੇ ਇੱਕ ਵਾਰੀ ਲੈ ਕੇ, ਲੋਕੀ ਆਪ ਹੀ ਦੇ ਕੇ ਜਾਂਦੇ ਆ। ਤੇ ਵਧੀਆ ਆਪਣੇ ਖਾਣ ਜੋਗੀ ਬੰਦਾ ਸਬਜ਼ੀ ਸੁਬਜੀ ਲਾ ਲੈਂਦਾ ਔਰ ਕਿ ਤੁਹਾਡਾ ਟਾਈਮ ਵੀ ਸੋਹਣਾ ਪਾਸ ਹੋ ਜਾਂਦਾ। ਜਿੱਦਾਂ ਹੁਣ ਮੈਂ ਦੁਪਹਿਰ ਨੂੰ ਆਪਾਂ ਇੱਕ ਵਜੇ ਮੈਂ ਆਪਣੀ ਸ਼ਾਪ ਖੋਲ੍ਹਣੀ ਆ, ਇੱਕ ਵਜੇ ਤੱਕ ਆਪਾਂ ਫ੍ਰੀ ਆ, ਇੱਥੇ ਆ ਕੇ ਸ਼ਾਮ ਨੂੰ ਫਿਰ ਵਾਈਫ ਬੱਚਿਆਂ ਲੈ ਕੇ ਇੱਧਰ ਆ ਜਾਂਦੇ ਆ। ਤੇ ਇੰਡੀਆ ਰੱਬ ਦੀ ਦਇਆ ਨਾਲ ਵਾਹਵਾ ਜ਼ਮੀਨ ਆ, ਲੇਕਿਨ ਇੱਕ ਆ ਜਿਹੜਾ ਛੋਟਾ ਜਿਹਾ ਟੋਟਾ ਦਿੱਤਾ, ਇਹਦੇ ਨਾਲ ਇੱਕ ਵੱਖਰਾ ਹੀ ਜਾਣੀ ਕਿ ਨਾ ਦਿਲ ਜਿਹਾ ਲੱਗਿਆ। ਤੇ ਵੈਸੇ ਵੀ ਜ਼ਮੀਨ ਜਿਹੜੀ ਆ ਉਹ ਜ਼ਿਮੀਂਦਾਰ ਦੀ ਕਹਿੰਦੇ ਮਾਂ ਹੁੰਦੀ ਆ, ਤੇ ਉਹ ਹਿਸਾਬ ਆ। ਤੇ ਸਾਡੇ ਕੋਲ ਤਾਂ ਹੁਣ ਦੋ ਦੋ ਮਾਵਾਂ, ਇੱਕ ਆ ਤੇ ਇੱਕ ਆ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਕੋਈ ਇਨਫੋਰਮੇਸ਼ਨ ਹੋਰ ਚਾਹੀਦੀ ਹੋਵੇ ਤਾਂ ਵੀਡੀਓ ਦੇ ਥੱਲੇ ਤੁਸੀਂ ਕਰ ਸਕਦੇ ਆ। ਤੇ ਬਸ ਸ਼ਰਤ ਇਹ ਆ ਕਿ ਤੁਹਾਡੀ empadronamiento ਉਸ ਪਿੰਡ ਜ਼ਰੂਰ ਹੋਣੀ ਚਾਹੀਦੀ, ਤੁਹਾਡੇ ਕੋਲ ਪੇਪਰ ਹੋਣੇ ਚਾਹੀਦੇ ਆ, ਠੀਕ ਆ। ਫਿਰ ਤੁਸੀਂ ਉੱਥੇ ਲਿਖ ਕੇ ਦੇ ਸਕਦੇ, ਕਿਉਂਕਿ ਤੁਹਾਡੇ ਪੇਪਰਾਂ ਦੀ ਰੈਜ਼ੀਡੈਂਸੀ ਕਾਰਡ ਦੀ ਫੋਟੋ ਕਾਪੀ ਨਾਲ ਲੱਗਣੀ ਆ ਤੇ ਤੁਹਾਡਾ ਐਡਰੈਸ, ਠੀਕ ਆ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।